ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਿੰਡ ਪਲਾਸੌਰ ਪੁੱਜਿਆ ਬਾਈ ਸੁਰਜੀਤ ਹੋਣਾ ਕੋਲ, ਜ਼ਿਲ੍ਹਾ ਤਰਨਤਾਰਨ ਪੈਂਦਾ, ਤਹਿਸੀਲ ਵੀ ਤਰਨਤਾਰਨ ਪੈਂਦੀ ਹੈ ਜੀ। ਨਵਾਂ ਮਾਲ ਲੈ ਕੇ ਨਾ ਬਾਈ, ਛੇ ਸੱਤ ਦੇ ਲਗਭਗ ਝੋਟੀਆਂ ਲੈ ਕੇ ਆਂਦੇ ਜੀ। ਸਾਰਾ ਮਾਲ ਹੀ ਹਰਿਆਣਾ ਤੋਂ ਆਇਆ ਤੇ ਬਾਕੀ ਬਾਈ ਜੀ ਨਾਲ ਗੱਲਬਾਤ ਕਰਦੇ ਆ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਕੀ ਹਾਲ ਜੀ?
ਹੋਰ ਬਾਈ ਜੀ ਸਰ ਵਧੀਆ ਜੀ?
ਵਧੀਆ ਵਧੀਆ, ਠੀਕ ਠਾਕ?
ਮੇਰਾ ਮੇਰਾ ਹੋਰ ਹਾਂਜੀ ਹਾਂਜੀ, ਕਿਵੇਂ ਚੱਲਦਾ ਕੰਮ ਜੀ?
ਸ਼ੁਕਰ ਸ਼ੁਕਰ ਹੈ ਜੀ। ਹੋਰ ਪਰਿਵਾਰ ਠੀਕ ਠਾਕ ਹੈ? ਚਲੋ ਕਿਰਪਾ ਚਾਹੀਦੀ ਮਹਾਰਾਜ ਦੀ। ਹਾਂ ਵਧੀਆ ਵਧੀਆ, ਕਿਰਪਾ ਬਾਬੇ ਦੀ।
ਉਹ ਤਾਂ ਵੇਚ ਹੀ ਦਿੱਤੇ ਜਾਂਦੇ ਹੋ ਤੁਸੀਂ।
ਹਾਂਜੀ ਵੇਖੀਆਂ, ਦੋ ਝੋਟੀਆਂ ਵੇਖੀਆਂ। ਹਾਂਜੀ, ਇਹ ਸਾਰਾ ਮਾਲ ਹੀ ਹਰਿਆਣਾ ਲਿਆ ਜੀ।
ਹਾਂਜੀ, ਕਿੱਥੋਂ ਲੈ ਗਏ ਜੀ? ਠੀਕ ਹੈ ਠੀਕ ਹੈ
ਹਾਂਜੀ, ਇੱਧਰ ਦੀ ਮੈਂ ਕੋਈ ਆਪਣੀ ਸੌ ਕਿਲੋਮੀਟਰ ਤੋਂ ਵੀ ਸਾਬਤ ਕਰਦੇ, ਡੇਢ ਸੌ ਤੋਂ ਕਰਦੇ, ਮੈਂ ਮੁਫਤ ਦਵਾਂਗੇ।
ਠੀਕ ਹੈ ਠੀਕ ਹੈ।
ਵੀ ਕੋਈ ਆਖੇ ਮੈਂ ਉੱਥੇ ਪਿੰਡ ਵੱਜੀ, ਉੱਥੇ ਵੱਜੀ, ਦੋ ਸੌ ਕਿਲੋਮੀਟਰ ਤੋਂ ਪਾਰ ਹੀ ਸਾਰੀਆਂ ਮਈਆਂ ਆਈਆਂ।
ਆ ਨਹੀਂ ਪਤਾ, ਬਾਕੀ ਪਤਾ ਲੱਗ ਹੀ ਜਾਣਾ ਫਿਰ ਜੀ। ਦੋ ਸੌ, ਠੀਕ ਹੈ ਠੀਕ ਹੈ।
ਹਾਂਜੀ ਬਿਲਕੁਲ ਬਿਲਕੁਲ, ਸਾਰੀਆਂ ਹੀ ਦੋਂਦੀਆਂ ਜੀ, ਤਕਰੀਬਨ ਇੱਕ ਦੂਜੇ ਸੂਏ ਛਿੱਗੀ ਆ, ਬਾਕੀ ਸਾਰੀਆਂ ਝੋਟੀਆਂ ਦੋਂਦੀਆਂ।
ਸੋਹਣੇ ਝੋਟੇ ਆ ਨਾ ਜੀ, ਦੋਨੇ ਜੋਗੀ ਹੈ ਜੀ। ਠੀਕ ਆ, ਚਲੋ
ਐਰ ਕਿ ਦਸ ਝੋਟੀਆਂ ਲਈਆਂ, ਦਹੇ ਦੋਂਦੀਆਂ।
ਅੱਛਾ ਠੀਕ ਹੈ ਠੀਕ ਹੈ।
ਹਾਂਜੀ ਹਾਂਜੀ, ਬਹੁਤ ਚੰਗੀਆਂ
ਚਲ ਆ ਜਾਓ ਫਿਰ, ਲੈ ਜੀ ਵਿਖਾਓ ਜੀ ਕਰਾਂ ਜੀ। ਦੋਂਦੀ ਹੈ ਜੀ?
ਦੋਂਦੀ ਸੰਦੀਪ ਜੀ, ਦੋਂਦੀ ਜੋ ਚੌਗੀ ਹੋਵੇ ਡਬਲ ਪੈਸੇ ਵਾਪਸ।
ਹਾਂਜੀ,
ਦੋਂਦੀ ਦੋਂਦ।
ਦੋ ਦੰਦ ਦਾ, ਠੀਕ ਆ।
ਹਾਂ
ਤੇ ਬਾਈ ਜੀ ਕਿੰਨਾ ਇਸ ਟਾਈਮ ਤੋਂ ਤਿਆਰ ਆ?
ਬਾਈ ਸੰਦੀਪ ਜੀ, ਗਿਆਰਾਂ ਕਿਲੋ ਦੁੱਧ ਤਿਆਰ ਆ, ਮਗਰ ਇਹਦੇ ਕੱਟੀ ਆ, ਅੱਜ ਹਫਤੇ ਦੀ ਸੂਈ ਆ, ਮੈਲਾ ਮਾਰਨਾ ਝੋਟੀ ਨੇ।
ਅੱਛਾ, ਮਗਰ ਕੱਟੀ ਆ। ਵਾਹ, ਗਿਆਰਾਂ ਕਿਲੋ ਤਿਆਰ ਆ, ਕੱਟੀ ਮਗਰ ਆ ਗਈ ਆ।
ਹਾਂਜੀ ਕੱਟੀ ਮਗਰਿਆ ਨੀਲੀ ਦੀ।
ਨੀਲੀ ਚ ਲਾ ਲਓ ਝੋਟੀਆਂ, ਜੋ ਮਰਜ਼ੀ ਲਾ ਲਓ, ਬਹੁਤ ਵੱਡੀ ਝੋਟੀ ਆ।
ਹਾਂਜੀ
ਤੇ ਆ ਜਾਓ ਫਿਰ। ਤੇ ਬਾਈ ਜੀ ਕਿੰਨੇ ਟਾਈਮ ਕਿੰਨਾ ਹੋ ਗਿਆ ਸੂਈ ਨੂੰ?
ਇਹਨੂੰ ਹਫਤਾ ਸੂਈ ਨੂੰ ਹੋਇਆ ਜੀ।
ਵਾਹ, ਨਿਸ਼ਾਨੇ ਨੂੰ ਸਾਰੀਆਂ ਹੀ ਆ ਗਈਆਂ।
ਸੰਦੀਪ ਜੀ ਬਾਹਲੀ ਜ਼ਿਆਦਾ, ਜਿੱਦਾਂ ਪਾਕਿਸਤਾਨ 'ਚ ਨਹੀਂ ਕਿੰਨੀ ਫਿਰਦੀਆਂ ਝੋਟੀਆਂ ਜਦੋਂ ਆਪਾਂ YouTube ਖੋਲਦੇ ਆ, ਬਸ ਉਹ ਨੀਲੀ ਆ।
ਹਾਂਜੀ ਹਾਂਜੀ ਹਾਂਜੀ, ਬਿਲਕੁਲ, ਬਸ ਠੀਕ ਆ।
ਹਾਂਜੀ ਫਿਰ ਚੋਣ ਥਾਣ ਬਹਾਨਾ ਕਿਸੇ ਗੱਲ ਦਾ ਸ਼ੱਕ ਨਹੀਂ।
ਵਾਹ, ਲੋ ਜੀ ਖੁੱਲੇ ਮਾਨ ਹੋਣੇ ਬਾਈ ਜੀ,
ਸੰਦੀਪ ਜੀ ਫਿਰ ਠੰਡੀ ਇੰਨੀ ਆ ਵੀ ਇਦਾਂ ਹੀ ਕਰੋ, ਇਹ ਨਹੀਂ ਵੀ ਉੱਥੇ ਜਾ ਕੇ ਬਹਿਣਾ ਤੇ ਬੱਚਾ ਛੱਡਣਾ, ਇੰਨੀ ਜ਼ਿਆਦੀ।
ਬਸ ਜੈ ਹੀ ਰੱਖਣਾ ਮੁੱਲ।
ਸੰਦੀਪ ਜੀ ਝੋਟੀਆਂ ਬੜੀਆਂ ਖਰੀਆਂ, ਬਾਕੀ ਮੁੱਲ ਜਾਇਜ਼ ਹੀ ਰੱਖਾਂਗੇ, ਕੋਈ ਗੱਲ ਹੀ ਨਹੀਂ।
ਬਸ ਠੀਕ ਆ,
ਸੰਦੀਪ ਜੀ ਦੇ ਦਈਏ ਇੱਕ ਚਾਲੀ ਦੀ,
ਜਿੰਨਾ ਮਰਜ਼ੀ ਮਾਨਤਨ।
ਮਾਨ ਤਾਂ ਘਰ ਆਏ ਵੀਰ ਭੈਣ ਪਤਾ ਕਰਾਂਗੇ, ਇਹ ਕਰਾਉਂਦੇ ਹੀ ਕਰਾਉਂਦੇ ਆ।
ਚਲੋ ਫੁੱਲ ਮਾਨਤਨ ਆਊਗਾ, ਕੋਈ ਛੋਟ ਛਾਟ ਨਹੀਂ, ਕੋਈ ਪੰਜ ਸੌ ਜਦੋਂ ਮਰਜ਼ੀ ਆਓ, ਫੁੱਲ ਮਾਨਤਨ।
ਹਾਂਜੀ ਹਾਂਜੀ,
ਠੀਕ ਹੈ ਜੀ, ਹਾਂ ਬਿਲਕੁਲ।
ਉਹ ਕਿ ਭੈਣ ਭਰਾ ਵਧੋ ਵਧੀ ਕਰਾਉਂਦੇ ਆ, ਇਹ ਆਪਾਂ ਕਹਿ ਦਿੰਦੇ ਨਾ।
ਚਲੋ ਇੱਕ ਲੱਖ ਚਾਲੀ ਹਜ਼ਾਰ ਦੀ ਆਹ ਜੀ।
ਹਾਂਜੀ ਸੰਦੀਪ ਜੀ ਦੂਜਾ ਸੂਆ, ਮੂੰਹੋਂ ਛਿੱਗੀ ਆ, ਚੌਦਾਂ ਕਿਲੋ ਦੁੱਧ ਤਿਆਰ ਆ, ਤੇਰਾਂ ਮੰਨ ਕੇ ਭਾਵੇਂ ਕੋਈ ਹੱਥ ਬਣਾ ਲਵੇ।
ਠੀਕ ਆ। ਹੁਣ ਇਸ ਟਾਈਮ ਚੌਦਾਂ ਕਿਲੋ ਇਸ ਟਾਈਮ ਤਿਆਰ ਆ।
ਹਾਂਜੀ ਇਸ ਟਾਈਮ ਤਿਆਰ ਆ, ਚੋਣ ਇੰਨੀ ਜ਼ਿਆਦਾ ਚੰਗੀ ਭਾਵੇਂ ਨਿਆਣਾ ਚੋਲੇ।
ਬਸ ਜੈਡ ਬਲੈਕ ਝੋਟੀ ਆ ਜੀ। ਲੈ ਵੀਰੇ ਮੜਾ ਸਿੰਗ ਸੁੰਗ ਚੈੱਕ ਕਰਾ ਦੇ ਸ਼ੰਭੂ, ਇਹ ਦਿਖਾ ਦੇ ਸਿੰਗ ਸੁੰਗ ਕਰਾ ਦੇ।
ਹਾਂਜੀ
ਬਹੁਤ ਵੱਡੀ ਝੋਟੀ ਆ।
ਪਿੱਛੇ ਇਹਦੇ ਕੱਟੀ ਸੰਦੀਪ ਜੀ, ਹਫਤੇ ਤੋਂ ਅੰਦਰ ਸੂਈ ਹੈ ਵੀ, ਦੁੱਧ ਸੋਲਾਂ ਕਿਲੋ ਝੋਟੀ ਦਊਗੀ, ਬਾਹਲੀ ਜ਼ਿਆਦਾ ਵੱਡੀ ਚੰਗੇ ਏਰੀਏ ਦੀ।
ਚਲੋ ਲਓ ਜੀ, ਇਹਦੇ ਮਗਰ ਵੀ ਕੱਟੀ ਆ। ਬਸ ਠੀਕ ਆ, ਆ ਜਾਓ ਕਰਾ ਦੇ।
ਹਾਂਜੀ ਨਿੱਗਰ ਲੇਵੇ ਦੀ ਸੰਦੀਪ, ਇਹ ਨਹੀਂ ਕਿ ਐ।
ਐ ਸ਼ੰਭੂ ਦਿਖਾ। ਹਾਂਜੀ,
ਸੰਦੀਪ ਜੀ ਇੱਕ ਚਾਲੀ ਦੀ ਵੀ ਦੇ ਦਾਂਗੇ।
ਇਹ ਵੀ ਇੱਕ ਚਾਲੀ ਮਾਨਦਨ ਚ ਕੋਈ।
ਹਾਂਜੀ ਮਾਨ ਤਾਨ ਕੋਈ ਨਹੀਂ, ਘਰੇ ਆਏ ਭੈਣ ਭਰਾ ਦਾ ਕਰਾਂਗੇ, ਇੱਥੇ ਆਣ ਕੇ ਚੋਕੇ ਖੜਨ, ਉਹਦਾ ਸਗੋਂ ਵੀ ਹਜ਼ਾਰ ਰੁਪਇਆ ਮਾਨ ਵੱਧ ਜਿਹੜਾ ਇੱਥੇ ਆਊਗਾ, ਕੋਈ ਚੱਕਰ ਨਹੀਂ, ਕੋਈ ਗੱਲ ਨਹੀਂ।
ਚਲੋ ਕੋਈ ਬਸ ਠੀਕ, ਬਸ ਠੀਕ ਆ, ਚੱਲਣ ਦੋ।
ਹਾਂਜੀ ਸੰਦੀਪ ਜੀ ਆ ਵੀ ਦੋਂਦੀ ਝੋਟੀ ਪਹਿਲਾਂ
ਚਲੋ ਚਲੋ ਹਾਂਜੀ, ਇਹ ਪੰਜ ਪੰਜ ਛੱਡ ਦੋ, ਕੋਈ ਨਹੀਂ, ਜਾਣ ਦੋ। ਇੱਕ ਪੈਂਤੀ ਪੈਂਤੀ ਦੀ ਆ, ਉਹ ਕੋਈ ਨਹੀਂ, ਚੱਲ ਉਹ ਚੱਲਣ ਦੋ, ਕੋਈ ਨਹੀਂ, ਜਾਣ ਦੋ ਜਾਣ ਦੋ, ਕੋਈ ਗੱਲ ਨਹੀਂ।
ਸੰਦੀਪ ਜੀ ਧੱਕਾ ਹੋਣਾ, ਝੋਟੀਆਂ ਬੜੀਆਂ ਖਰੀਆਂ ਸੰਦੀਪ ਜੀ। ਦੇਖੋ
ਠੀਕ ਆ, ਦੋਂਦੀ ਝੋਟੀ।
ਸੰਦੀਪ ਜੀ ਦੋਂਦੀ ਝੋਟੀ ਆ, ਹਾਂਜੀ ਦਸਾਂ ਦਿਨਾਂ ਦੀ ਸੂਈ ਆ, ਪਿੱਛੇ ਇਹਦੇ ਵੀਰਾਂ ਵਾਲੀ ਏਬੀਸੀ ਵਾਲਿਆਂ ਦੀ ਅਭਿਮਨੂ ਦੀ ਕੱਟੀ ਆ, ਕੱਟੀ ਦਸਾਂ ਦਿਨਾਂ ਦੀ ਬਹੁਤ ਜ਼ਿਆਦੀ ਸੋਹਣੀ ਕੱਟੀ ਜਿਹਨੂੰ ਕਹਿੰਦੇ ਆ, ਉਹ ਮਗਰ ਇਹਦੇ ਆਪ ਵੀ ਕੱਟੀ ਤੇ ਮਗਰ ਵੀ ਕੱਟੀ, ਝੋਟੀ ਬਾਹਲੀ ਜ਼ਿਆਦੀ ਚੰਗੀ।
ਅੱਛਾ ਜੀ, ਅੱਛਾ ਮਗਰ ਕੱਟੀ ਆ ਗਈ ਆ। ਵਾਹ, ਤੇ ਝੋਟੀ ਵੀ ਵੇਲੇ ਫਿਰ ਕਿੱਡੀ ਸੋਹਣੀ ਆ ਨਾ। ਵਾਹ ਸ਼ੰਭੂ ਇੱਧਰ ਐ ਵਿਖਾ ਲੈ, ਵਗ ਇੱਧਰ ਇੱਧਰ ਹੋ ਗਈ, ਲੈ ਵਿਖਾ ਕਰ ਆ ਜਾ।
ਸੰਦੀਪ, ਦਸ ਕਿਲੋ ਦੁੱਧ ਹਾਜ਼ਰ ਆ, ਦਸ ਕਿਲੋ, ਤੇਰਾਂ ਚੌਦਾਂ ਕਿਲੋ ਝੋਟੀ ਦੁੱਧ ਦਊਗੀ।
ਦਸ ਕਿਲੋ ਜ਼ਿਆਦਾ ਕੱਟਿਆ ਹੀ ਮਗਰ ਹਨਾ ਅੱਜ।
ਮਗਰ ਕੱਟੀ ਹੈ, ਤਿੰਨਾਂ ਦੇ ਮਗਰ ਕੱਟੀਆਂ ਜਿਹੜੀਆਂ ਪਹਿਲਾਂ ਵਿਖਾਈਆਂ ਤੁਹਾਨੂੰ।
ਹਾਂਜੀ ਬੋਲੋ।
ਹਾਂਜੀ ਸੰਦੀਪ ਜੀ, ਇੱਕ ਪੈਂਤੀ ਦੀ ਦੇ ਦਈਏ।
ਇਹ ਵੀ ਪੰਜ ਜਾਣ ਦੋ, ਇੱਕ ਤੀਹ ਦੀ।
ਫੇਰ ਛੋੜ ਹੀ ਹੋਣੀ ਸੰਦੀਪ ਜੀ ਮਗਰੋਂ, ਫੇਰ ਨਾ ਕੋਈ ਆਖੇ।
ਚਲੋ ਛੋੜ ਕਰਦੇ, ਕੋਈ ਗੱਲ ਨਹੀਂ, ਬਸ ਠੀਕ ਹੈ, ਚੱਲਣ ਦੋ ਚੱਲਣ ਦੋ।
ਬੜੀ ਜ਼ਿਆਦੀ ਚੰਗੀ ਝੋਟੀ ਹੈ ਸੰਦੀਪ ਜੀ। ਹਾਂ ਖੋਲ ਸੰਦੀਪ।
ਕਿਆ ਆਹ ਜੀ?
ਇਹ ਚੌਗੀ ਝੋਟੀ ਪਹਿਲਾ ਸੂਆ ਸੰਦੀਪ ਜੀ, ਹਫਤੇ ਦੀ ਸੂਈ ਆ, ਨੌਂ ਕਿਲੋ ਦੁੱਧ ਦੇ ਕੋਲ ਤਿਆਰ ਆ।
ਅੱਛਾ, ਐਂਡ ਪੀਸ, ਬਹੁਤ ਵੱਡੀ ਝੋਟੀ ਹੈ, ਜੈਡ ਬਲੈਕ।
ਹਾਂਜੀ ਬੜੀ ਵੱਡੀ ਝੋਟੀ ਆ ਸੰਦੀਪ ਜੀ।
ਇਹ ਵੀ ਤੋਰੋ ਬਾਈ ਜੀ, ਲੰਬੀ ਤੋਰੋ ਕਰਾਂ ਦੀ। ਪਰ ਠੀਕ ਹੈ, ਪਤਾ ਲੱਗਦਾ ਝੋਟੀਆਂ ਉਧਰੋਂ ਆਈਆਂ, ਨਸਲ ਪੂਰੀ।
ਹਾਂਜੀ ਨਸਲ ਬਹੁਤ ਜ਼ਿਆਦੀ ਸੰਦੀਪ ਜੀ।
ਇਹਦੇ ਮਗਰ ਵੀ ਕੱਟੀ।
ਇਹਦੇ ਮਗਰ ਕੱਟਾ ਸੰਦੀਪ ਜੀ, ਇਹਦੇ ਮਗਰ ਕੱਟਾ ਸੰਦੀਪ ਜੀ, ਚੌਗੀ ਮੂੰਹ ਚਾਰ ਦੰਦ ਆਏ।
ਅੱਛਾ, ਇਹਦੇ ਮਗਰ ਕੱਟਾ ਆ ਗਿਆ, ਠੀਕ ਆ। ਚਾਰ ਦੰਦ ਤੇ ਸ਼ੰਭੂ ਸਿੰਘ ਦਾ ਕੰਗਰੀਆ ਸਿੰਘ ਦਾ।
ਹਾਂਜੀ ਤੇ ਪਿੱਛੇ ਇਹਦੇ ਕੱਟਾ, ਨੌਂ ਕਿਲੋ ਦੁੱਧ ਤਿਆਰ, ਦੁੱਧ ਬਾਰਾਂ ਕਿਲੋ ਝੋਟੀ ਨਿੱਗਰ ਲੇਵੇ ਦੀ, ਬਾਰਾਂ ਇਹ ਵੀ ਦੇ ਦੂ।
ਹਾਂਜੀ ਬਸ ਠੀਕ ਆ।
ਹਾਂ ਚੋਣ ਚਾਣ ਬੜੀ ਖੁੱਲੀ ਆ
ਹਾਂਜੀ ਬਾਈ ਜੀ, ਫਿਰ
ਸੰਦੀਪ ਜੀ। ਇੱਕ ਤੀਹ ਦੀ ਦੇ ਦਈਏ,
ਇਹਦੇ ਵੀ ਪੰਜ ਛੋੜ, ਇੱਕ ਪੱਚੀ।
ਦੇ ਦਿਓ ਸੰਦੀਪ ਜੀ, ਕੋਈ ਗੱਲ ਨਹੀਂ, ਚੱਲਣ ਦੋ।
ਚੱਲਣ ਦੋ ਕਰਾਂ ਦੇ, ਦਵਾਈ ਦੂੜੀ ਨੇੜੇ ਆਈ ਜਾਂਦੀ, ਟਾਈਮ ਤੇ ਜਾਣ ਦੋ।
ਅੱਜ ਤੁਸੀਂ ਆਖਣ ਡੇ ਜੇ ਅਸੀਂ ਮੇਲਾ ਕੇਲਾ ਵੇਖਣਾ ਬਾਬਾ ਸਾਹਿਬ ਦਾ।
ਹਾਂ ਬਸ ਬਸ ਸਹੀ ਗੱਲ।
ਹਾਂਜੀ ਸੰਦੀਪ ਜੀ, ਨੀਲੀ ਸਪੈਸ਼ਲ ਚੌਦਾਂ ਕਿਲੋ ਦੁੱਧ ਤਿਆਰ, ਪਹਿਲਾ ਸੂਆ, ਚੌਗੀ ਮੂੰਹ, ਚੌਦਾਂ ਕਿਲੋ ਦੁੱਧ ਕੋਈ ਚੋ ਕੇ ਖੜੇ।
ਨੀਲੀ ਫੇ। ਅੱਛਾ, ਪਹਿਲਾ ਸੂਆ, ਚਾਰ ਦੰਦ।
ਹਾਂਜੀ ਚੌਦਾਂ ਕਿਲੋ ਦੁੱਧ ਚੋ ਕੇ ਖੜੇ ਦੋਵੇਂ ਟਾਈਮ।
ਵਾਹ ਜੀ ਵਾਹ, ਨੀਲੀ।
ਹਾਂਜੀ ਚੋਣ ਰੂੰ ਵਰਗੀ ਪੋਲੀ।
ਲਓ ਜੀ, ਬਹੁਤ ਵੱਡੀ ਝੋਟੀ ਆ, ਦੋ ਨੀਲੀਆਂ ਏਦਾਂ।
ਹਾਂ ਬਹੁਤ ਬਹੁਤ ਫੁੱਲ ਸਾਈਜ਼।
ਚੱਲਣ ਦੋ ਕਰਾਂ ਦੇ, ਨਾਲੇ ਗੋਡਿਆਂ ਤੇ ਕਰਤਾ
ਇਹ ਸੰਦੀਪ ਜੀ ਮੇਰਾ ਮਾਰਾੜੀ ਚੌਦਾਂ ਕਿਲੋ ਦੁੱਧ ਤਿਆਰ ਇਹਦੇ ਕੋ, ਬਾਰਾਂ ਤੇਰਾਂ ਦਿਨਾਂ ਦੀ ਸੂਈ, ਪਿੱਛੇ ਦੇ ਕੱਟਾ ਇਹਦੇ।
ਕੱਟਾ ਮਗਰ। ਹਾਂਜੀ ਬਾਈ ਜੀ, ਫਿਰ
ਸੰਦੀਪ ਜੀ ਪੈਂਤੀ ਦੀ, ਪੈਂਤੀ ਚੋਂ ਛੋਟ ਕਰਾਂਗੇ,
ਕਿੰਨੀ? ਉਨੇ ਹੀ ਜਾਣ ਦੀ ਫਿਰ, ਜਾਣ ਦੋ ਨੇ।
ਦੇ ਦੋ ਸੰਦੀਪ ਜੀ।
ਠੀਕ ਹੈ ਜੀ, ਇੱਕ ਤੀਹ ਦੀ।
ਬੜੀ ਖਰੀ ਝੋਟੀ ਪਰ ਸੰਦੀਪ ਜੀ, ਬਾਈ ਝੋਟੀ ਡੇਢ ਦੀ ਸੰਦੀਪ ਜੀ ਤੁਹਾਨੂੰ ਦੱਸਾਂ, ਚਲੋ ਕੋਈ ਜਿੱਦਾਂ ਸਾਨੂੰ ਮਿਲੀਆਂ ਦੇਤੀਆਂ, ਬੜੀ ਜ਼ਿਆਦੀ ਖਰੀ ਝੋਟੀ ਆ ਸੰਦੀਪ ਜੀ।
ਨਹੀਂ ਠੀਕ ਹੈ, ਬਿਲਕੁਲ ਬਿਲਕੁਲ। ਚਲੋ ਤੇ ਆਹ ਬਾਈ ਜੀ ਫਿਰ।
ਦੋਂਦੀ ਕੱਟੀ ਜੇ ਤੇ ਦਿਨ ਅੱਠ ਲੈਂਦੀ ਆ, ਜਿਆਦੀ ਵੱਡੀ ਆ।
ਅੱਛਾ, ਗੱਪ
ਖੋਲ ਦੋ, ਦਿਨ ਦਸ ਪੂਰੇ ਤੇ ਰਹਿੰਦੇ ਆ, ਪੱਠੇ ਜਿਹੜਾ ਪਾਲੇ ਡਰਦੀ ਮੈਂ ਪਿੱਛੇ, ਤੇ ਜਿਆਦੀ ਵੱਡੀ ਕੱਟੀ ਆ,
ਹੌਲੀ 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 ਲੈ ਲੈ ਜੂ ਦੱਸ ਦੇਣਾ ਨਾ ਬਾਈ ਜੀ ਅਜੇ, ਪਰ ਪਲੀ ਵੇਖ ਲਓ ਫਿਰ ਕਿੰਨੀ।
ਦਸ ਦਿਨ ਲੈ ਜੂਗੀ। ਬਲੀ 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 ਬਹੁਤ ਜ਼ਿਆਦਾ।
ਹਾਂ, ਪਲੀ ਬਹੁਤ ਆ ਜੀ।
ਹਾਂ
ਆ ਜਾਓ ਜੀ, ਆ ਜਾਓ।
ਇਹ ਕੈਮਰੇ ਤੋਂ ਡਰਦੀ ਥੋੜਾ ਜਿਹਾ, ਡਰਦੀ ਕੋਈ ਨਹੀਂ।
ਸ਼ੰਭੂ ਐ ਲੇਵਾ ਲੋ ਦਿਖਾ ਦੇ, ਕਹਿੰਦੇ ਪਿੱਠ ਪੜਾ ਦਿਖਾ ਝੋਟੀ ਦਾ, ਥੋੜਾ ਘਾਬਰਦੀ ਆ।
ਹਾਂਜੀ ਘਾਬਰ ਥੋੜਾ ਡਰਦੀ ਹੈ ਥੋੜਾ ਜਿਹਾ ਸੰਦੀਪ ਜੀ।
ਤੇ ਬਾਈ ਜੀ ਫਿਰ ਇਹਦੀ ਕੀਮਤ?
ਅੱਜ ਜਿਹੜੀ ਗੱਬਣ ਕੋਈ ਖੜੂਗਾ ਤੇ ਅੱਜ ਸਵਾ ਦੀ, ਸੂਈ ਦਾ ਮੁੱਲ ਹੋਰ ਹੋਊਗਾ।
ਅੱਛਾ ਬਿਲਕੁਲ, ਚਲੋ ਨਹੀਂ ਬਿਲਕੁਲ ਬਿਲਕੁਲ ਠੀਕ ਆ,
ਹਾਂਜੀ ਕਿਉਂਕਿ ਤੁਹਾਨੂੰ ਪਤਾ ਪੌਣੇ ਦੋ ਲੱਖ ਦੀ ਝੋਟੀ ਆ, ਬੜੀ ਜ਼ਿਆਦੀ ਖਰੀ ਝੋਟੀ ਆ, ਠੰਡੀ ਸੀਲ ਬੜੀ ਆ, ਸਿਰਫ ਕੈਮਰੇ ਤੋਂ ਡਰਦੀ ਆ, ਬਾਕੀ ਠੰਡੀ ਭਾਵੇਂ ਨਿਆਣਾ ਥੱਲੇ ਬੈਠਾ ਰਵੇ, ਭਾਰ ਪਿੱਛੇ ਦੀ ਆਪਣੀ ਗਰੰਟੀ ਹੋਊ, ਥਣਾ ਦੀ ਗਰੰਟੀ ਹੋਊਗੀ।
ਬਿਲਕੁਲ। ਉਹ ਦਿਖ ਦਿਖੀ ਜਾਂਦੇ। ਚਲੋ ਬਸ ਠੀਕ ਆ,
ਹਾਂ
ਲੈ ਜਾ ਲੈ ਜਾ ਲੈ ਜਾ ਵੀਰੇ, ਉੱਧਰ ਲੈ ਜਾ। ਚਲੋ
ਸੰਦੀਪ, ਸਾਰੀਆਂ ਸਪੈਸ਼ਲ ਝੋਟੀਆਂ, ਕੋਈ ਥਣਾ ਤੱਕ ਦੀ ਕੋਈ ਭਾਰ, ਸਾਰੀ ਆਪਣੀ ਗਰੰਟੀ ਆ, ਚੋਣ ਬੜੀਆਂ ਸਾਫ਼ ਆ, ਬੱਚੇ ਸਾਰੇ ਤਾਜੇ, ਬੱਚੇ ਸਾਰੇ ਤਾਜੇ ਬਿਲਕੁਲ ਗਿੱਲੇ ਨਾੜੂ, ਕੋਈ ਤਿੰਨ ਚਾਰ ਦਿਨ, ਕੋਈ ਚੌਥਾ ਦਿਨ ਸੂਈ ਨੂੰ, ਪਹਿਲੀਆਂ ਤਿੰਨਾਂ ਦੇ ਮਗਰ ਕੱਟੀਆਂ, ਬਾਕੀ ਦੋਵਾਂ ਮਗਰ ਕੱਟਿਆ।
ਬਸ ਠੀਕ। ਸ਼ੰਭੂ ਬੱਚੇ ਚੈੱਕ ਕਰਾ ਦੇ, ਬਿਲਕੁਲ ਗਿੱਲੇ ਨਾੜੋ ਬੱਚੇ ਹੀ ਆ। ਤੇ ਬਸ ਬਾਕੀ ਮੇਰੇ ਵੀਰ ਇੱਥੇ ਆ ਕੇ ਇੱਕ ਟਾਈਮ ਦੋ ਟਾਈਮ ਚੁਆਈ ਕਰੋ, ਪਾਸ ਕਰੋ।
ਹਾਂਜੀ ਬਸ ਬਿਲਕੁਲ ਜੀ, ਬਿਲਕੁਲ ਬਿਲਕੁਲ।
ਸਹੀ ਕਿ ਨਹੀਂ ਬਾਈ ਜੀ?
ਕੋਈ ਭੈਣ ਭਰਾ ਆਵੇ ਕੋਈ ਗੱਲ ਨਹੀਂ, ਉਹਦਾ ਮਾਨਤਾਨ ਵੀ ਕਰਾਂਗੇ, ਆਪਣਾ ਚੋਕੇ ਝੋਟੀਆਂ ਖੜਨ, ਠੀਕ ਹੈ ਨਾ।
ਹਾਂਜੀ ਹਾਂਜੀ ਚਲੋ ਹਾਂ ਬਿਲਕੁਲ ਬਾਈ ਜੀ,
ਸਾਡੀ ਵੀ ਜ਼ਿੰਮੇਵਾਰੀ ਲੱਥ ਜਾਂਦੀ ਆ ਜਦੋਂ ਘਰੇ ਆਣ ਕੇ ਆਪਣੇ ਚੋਲੇ ਦਾ, ਸਾਡਾ ਵੀ ਮਨ ਖੁਸ਼ ਹੋ ਜਾਂਦਾ।
ਮਾਨ ਬਿਲਕੁਲ। ਤੇ ਨੰਬਰ ਬੋਲ ਦਿਓ ਜੀ ਫਿਰ ਆਪਣਾ।
ਆਪਣਾ ਬਾਹਠ ਅੱਠ ਚੁਤਾਲੀ ਸਤਵੰਜਾ ਪੰਜ ਤਰਵੰਜਾ।
ਪਿੰਡ ਪਲਾਸੌਰ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਤਰਨਤਾਰਨ।
ਹਾਂਜੀ।
ਸਤਿ ਸ਼੍ਰੀ ਅਕਾਲ।